ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਰੇ, ਸਾਰੇ ਠੀਕ ਠਾਕ ਹੋ? ਵੀਰੇ, ਮੌਸਮ ਹੋ ਗਿਆ ਖਰਾਬ, ਰੱਬ ਨਾ ਹੀ ਮੀਂਹ ਪਾਵੇ। ਹੁਣ ਸਾਲ ਕਣਕ ਖਾਣੀ ਹੈ, ਜੇ ਮੀਂਹ ਪੈ ਗਿਆ ਸਾਰੀ ਕਣਕ ਖਰਾਬ ਹੋ ਜਾਣੀ ਹੈ। ਵੀਰੇ, ਸਪੋਰਟ ਕਰਿਆ ਕਰੋ ਯਾਰ, ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ। ਮੈਂ ਕੋਈ ਬਾਹਲਾ ਤਕੜਾ ਬੰਦਾ ਨਹੀਂ, ਮੈਂ ਮਿਡਲ ਕਲਾਸ ਬੰਦਾ ਵੀਰੇ। ਇੱਕ ਵੀਰੇ ਤੁਹਾਨੂੰ ਮੈਂ ਦੱਸਦਾ, ਮੈਂ ਨਾ ਕੰਮ ਨਹੀਂ ਹੁੰਦਾ ਮੈਥੋਂ, ਕਿਉਂਕਿ ਮੇਰੀ ਬਾਂਹ ਜਮਾਂ ਫ੍ਰੈਕਚਰ ਹੋਈ ਹੋਈ ਆ। ਆਹ ਤੁਹਾਨੂੰ ਦਿਖਾਉਣਾ, ਆਹ ਗੁੱਟ ਦੇਖ ਲਓ ਤੇ ਆਹ ਵੀਰੇ ਬਾਂਹ ਮੇਰੀ, ਆਹ ਚੀਜ਼ ਜਮਾਂ ਹੀ ਖਤਮ ਹੋ ਗਈ ਸੀ। ਆਹ ਜਿਹੜੀ ਆਪਣੀ ਕੂਹਣੀ ਵਾਲੀ ਹੁੰਦੀ ਹੈ ਗੋਲੀ, ਇਹ ਜਮਾਂ ਹੀ ਹੈ ਨਹੀਂ ਗੀ, ਵਿੱਚ ਪਲੇਟਾਂ ਪਾਈਆਂ ਹੋਈਆਂ ਵੀਰੇ। ਆਹ ਤੁਹਾਨੂੰ ਜ਼ਖਮ ਵੀ ਦੀਂਹਦਾ ਹੋਊ, ਇਹ 'ਚੋਂ ਵੀ ਹਜੇ ਰੇਸ਼ਾ ਸਿੰਮਦਾ। ਰਾਤ ਨੂੰ ਬਾਈ ਨੀਂਦ ਨਹੀਂ ਆਉਂਦੀ ਵੀਰੇ, ਬਾਂਹ ਬਹੁਤ ਦਰਦ ਕਰਦੀ ਆ, ਪਲੇਟਾਂ ਵੀ ਚੁੱਭਦੀਆਂ ਵਾ। ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ। ਆਪਾਂ ਅਮੀਰ ਬੰਦੇ ਦੀ ਤਾਂ, ਤਕੜੇ ਦੀ ਤਾਂ ਚੱਲ ਸ਼ੇਅਰ ਕਰ ਦਿੰਦੇ ਆ ਤੁਸੀਂ। ਕੋਈ ਐਕਟਰ ਹੋਇਆ ਜਾਂ ਕੋਈ ਕਲਾਕਾਰ ਹੋਇਆ, ਉਹਦੀ ਵੀਰੇ ਆਪਾਂ ਵੀਡੀਓ ਸ਼ੇਅਰ ਵੀ ਕਰਦੇ ਹਾਂ, ਲਾਈਕ ਕਰਦੇ ਹਾਂ, ਕਮੈਂਟ ਵੀ ਉਹਨੂੰ ਕਰ ਦਿੰਦੇ ਹਾਂ, ਹੈ ਨਾ। ਤੇ ਬਾਈ ਮਿਡਲ ਕਲਾਸ ਦੀ ਯਾਰ ਮਦਦ ਕਰੋ ਬਾਈ, ਵੀਡੀਓ ਸ਼ੇਅਰ ਕਰਿਆ ਕਰੋ ਵੀਰੇ। ਤੁਹਾਡੇ ਸਾਰਾ ਮੇਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੇ ਸਪੋਰਟ ਕਰੋਗੇ ਤਾਂ ਵੀਰੇ ਮੈਨੂੰ। ਇੰਨੇ ਨਾਲ ਚੱਲ ਵੀਰੇ ਮੇਰਾ ਰੋਟੀ ਪਾਣੀ ਚੱਲ ਪਊਗਾ ਵੀਰੇ। ਹੋਰ ਸਾਰੇ ਮੇਰੇ ਭਰਾ ਠੀਕ ਠਾਕ? ਮੇਰੀ ਭੈਣਾਂ ਨੂੰ ਵੀ ਬੇਨਤੀ ਆ, ਮੇਰੀਆਂ ਮਾਵਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਪਿਆਰ ਬੇਨਤੀ ਕਰਦਾ ਵੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਆ ਮੈਂ ਬਾਈ, ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ, ਤੁਹਾਡਾ ਬਹੁਤ ਧੰਨਵਾਦ। ਬਾਈ ਹੁਣ ਨਾ ਬਾਂਹ ਚੋਂ ਪਲੇਟਾਂ ਕਢਾਉਣੀਆਂ, ਪਲੇਟਾਂ ਹੁਣ ਚੁੱਭਣ ਲੱਗ ਪਈਆਂ।
ਹੁਣ ਕਢਾਉਂਦੇ ਆ ਪਲੇਟਾਂ। ਫਿਰ ਕਹਿੰਦੇ ਆ ਬਾਂਹ ਸਿੱਧੀ ਹੋ ਜੂਗੀ, ਬਾਂਹ ਸਿੱਧੀ ਨਹੀਂ ਨਾ ਹੁੰਦੀ ਮੇਰੀ, ਉੱਦਾਂ ਹੀ ਵੀਰੇ ਇੱਦਾਂ ਹੀ ਰਹਿੰਦੀ ਆ ਬਸ, ਸਿੱਧੀ ਨਹੀਂ ਹੁੰਦੀ ਵੀਰੇ ਇਹ। ਪਲੇਟਾਂ ਪਾਈਆਂ ਹੋਈਆਂ ਨਾ, ਵੀ ਵੀ ਵਾਂਗੂ ਪਾਈਆਂ ਹੋਈਆਂ ਪਲੇਟਾਂ ਬਾਈ, ਬਾਂਹ ਸਿੱਧੀ ਨਹੀਂ ਹੁੰਦੀ। ਆਹ ਗੁੱਟ ਵੀ ਟੁੱਟਿਆ ਹੋਇਆ ਬਾਈ, ਆਹ ਦੇ ਹੱਡੀਆਂ, ਇੱਕ ਉਂਗਲ ਟੁੱਟੀ ਹੋਈ ਆ ਵਿਚਾਰੜੀ, ਆਹ ਵੀ ਪਾਟ ਗਿਆ ਸੀ ਹੱਥ ਵੀ। ਮੋਟਰਸਾਈਕਲ 'ਤੇ ਬਾਈ ਜਾਂਦੇ ਸੀ ਅਤੇ ਮੂਹਰੋਂ ਟਰੈਕਟਰ ਆਉਂਦਾ ਸੀ ਰੇਤਾ ਦਾ, ਹੈ ਖਾਲੀ ਉਹ ਸੀ ਟਰੈਕਟਰ ਟਰਾਲੀ ਰੇਤਾ ਵਾਲੀ, ਅਤੇ ਉਹ ਟਰੈਕਟਰ ਦੀ ਸੀ ਇੱਕ ਲਾਈਟ, ਅਸੀਂ ਤਾਂ ਸਮਝਿਆ ਵੀ ਮੋਟਰਸਾਈਕਲ ਹੀ ਆ। ਅਤੇ ਜਦੋਂ ਯਕਦਮ ਕੋਲੇ ਆਏ ਆ, ਉਦੋਂ ਪਤਾ ਲੱਗਾ ਟਰੈਕਟਰ ਬਹੁਤ ਤੇਜ਼ ਸੀਗਾ। ਅਤੇ ਅਸੀਂ ਜਦੋਂ ਮੈਂ ਇਹਨੂੰ ਕੱਟ ਜਿਹਾ ਮਾਰਿਆ ਪਰੇ ਨੂੰ, ਅਤੇ ਟਰਾਲੀ ਦੀ ਮੂਹਰਲੀ ਨੁੱਕਰ ਵੱਜੀ ਵੀਰੇ, ਜਦੋਂ ਉਹਨੇ ਕੱਟ ਮਾਰਿਆ ਬੰਦੇ ਨੇ, ਅਤੇ ਉਹ ਭੱਜ ਗਏ, ਚੱਕਿਆ ਨਹੀਂ ਹੈਗਾ, ਉਹ ਭੱਜ ਗਏ। ਅਤੇ ਮਗਰੋਂ ਮੋਟਰਸਾਈਕਲ 'ਤੇ ਬੰਦੇ ਆਉਂਦੇ ਸੀ ਕੋਈ ਸਾਡੇ ਪਿੱਛੇ ਹੀ, ਅਤੇ ਮੋਟਰਸਾਈਕਲ ਗਰਮੀ ਦਾ ਟਾਈਮ ਸੀ, ਝੋਨਾ ਲਾਉਂਦੇ ਸੀਗੇ, ਅਤੇ ਉਹ ਝੋਨੇ 'ਚ ਡਿੱਗ ਪਏ ਬਾਈ। ਫਿਰ ਮਗਰ ਬੰਦੇ ਆਉਂਦੇ ਸੀ, ਉਹਨਾਂ ਨੇ ਚੱਕਿਆ ਅਤੇ ਉਹ ਸਿੱਧਵਾਂ ਲੈ ਕੇ ਗਏ ਚੱਕ ਕੇ। ਉੱਥੇ ਚੱਲ ਉਹਨਾਂ ਨੇ ਟੀਕੇ ਟੂਕੇ ਲਵਾ ਤੇ। ਡਾਕਟਰ ਕਹਿੰਦਾ ਵੀ ਕੰਮ ਜ਼ਿਆਦਾ ਆ, ਵੀ ਮੈਂ ਨਹੀਂ ਸਾਂਭ ਸਕਦਾ ਇੱਥੇ, ਬਲੱਡ ਬਹੁਤ ਨਿਕਲਦਾ ਪਿਆ ਸੀਗਾ। ਫਿਰ ਜਗਰਾਉਂ ਲੈ ਗਏ, ਜਗਰਾਉਂ ਤਨੇਜੇ ਡਾਕਟਰ ਦੇ, ਉਹਨੇ ਫਿਰ ਉੱਥੇ ਆਪਰੇਸ਼ਨ ਕੀਤਾ, 5 ਘੰਟੇ ਲਾਏ ਆ ਬਾਂਹ ਨੂੰ। ਕੰਮ ਤੋਂ ਆਉਂਦੇ ਸੀ ਬਾਈ, ਖਾਦ ਪਾਉਂਦੇ ਸੀਗੇ। ਬਾਈ ਸਪੋਰਟ ਕਰਿਆ ਕਰੋ ਯਾਰ, ਮਿਹਨਤ ਮਜ਼ਦੂਰੀ ਵਾਲਾ ਬੰਦਾ ਮੈਂ। ਜੇ ਆਹ ਨਾ ਬਾਂਹ ਹੁੰਦੀ ਨਾ, ਨਾ ਟੁੱਟੀ ਹੁੰਦੀ, ਇਹ ਨਹੀਂ ਕੋਈ ਪਰਵਾਹ ਸੀ ਆਪਾਂ ਨੂੰ। ਫਿਰ ਕਹਿੰਦੇ ਮਿਹਨਤ, ਹੱਕ ਦੀ ਕਮਾਈ ਖਾਣੀ ਚਾਹੀਦੀ ਹੈ ਮਿਹਨਤ ਕਰਕੇ। ਬਾਈ ਮਿਸਤਰੀਆਂ ਨਾਲ ਵੀ ਕੰਮ ਕੀਤਾ, ਲੋਕਾਂ ਨਾਲ ਵੀ ਕੰਮ ਕੀਤਾ, ਦਿਹਾੜੀਆਂ ਕੀਤੀਆਂ, ਖਾਦ ਵੀ ਪਾਉਂਦੇ ਸੀਗੇ, ਠੇਕਾ ਮਾਰ ਲੈਂਦੇ ਸੀ ਖਾਦ ਦਾ, ਜਿਹਦੇ ਕੋਈ 40 ਕਿੱਲੇ ਜਾਂ 20 ਕਿੱਲੇ ਇੱਦਾਂ ਪਾਉਂਦੇ ਹੁੰਦੇ ਸੀ ਵੀਰੇ ਅਸੀਂ। ਅਤੇ ਗਰਮੀ ਇੰਨੀ ਹੋਣੀ ਅਤੇ ਕਈ ਵਾਰੀ ਭੈਣ ਚੱਕਰ ਆਉਣ ਲੱਗ ਪੈਂਦੇ ਸੀ। ਪਰ ਤੁਹਾਨੂੰ ਪਤਾ ਜਦੋਂ ਮਜਬੂਰੀ ਹੋਵੇ ਉਦੋਂ ਫਿਰ ਨਾ ਬੰਦਾ ਧੁੱਪ ਦੇਖਦਾ ਨਾ ਛਾਂ ਦੇਖਦਾ।
ਹੋਰ ਬਾਈ ਠੀਕ ਠਾਕ? ਮੌਸਮ ਹੈਗਾ ਖਰਾਬ ਵੀਰੇ, ਰੱਬ ਨਾ ਹੀ ਪਾਵੇ ਯਾਰ, ਫਸਲਾਂ ਲੋਕਾਂ ਦੀਆਂ ਵਿਚਾਰਿਆਂ ਦੀਆਂ ਖਰਾਬ ਹੋ ਜਾਣੀਆਂ। ਚਲੋ ਠੀਕ ਆ, ਸਾਰੇ ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਤੁਹਾਡਾ ਬਹੁਤ ਧੰਨਵਾਦ ਬਾਈ।